ਪੰਜਾਬ ਦੇ ਵਿੱਚ ਇੱਕ ਸ਼ਰਮਨਾਕ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਜੀ ਹਾਂ, ਇਨਸਾਨੀਅਤ ਸ਼ਰਮਸਾਰ ਕੀਤੀ ਗਈ ਹੈ ਇੱਕ ਫੈਕਟਰੀ, ਕੱਪੜਾ ਫੈਕਟਰੀ ਦੇ ਮਾਲਕ ਦੇ ਵੱਲੋਂ ਨਾਬਾਲਗ ਬੱਚੀਆਂ ਦਾ ਮੂੰਹ ਕਾਲਾ ਕਰਕੇ ਤੇ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਪੂਰੇ ਬਾਜ਼ਾਰ ਦੇ ਵਿੱਚ, ਗਲੀਆਂ ਦੇ ਵਿੱਚ ਘੁਮਾਇਆ ਗਿਆ ਹੈ। ਇਨਸਾਨੀਅਤ ਸ਼ਰਮਸਾਰ ਹੋਈ ਹੈ। ਤਾਲਿਬਾਨ ਵਰਗੀ ਸਜ਼ਾ ਪੰਜਾਬ ਦੇ ludhiana ਸ਼ਹਿਰ ਦੇ ਵਿੱਚ ਦਿੱਤੀ ਗਈ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਦੇਖ ਸਕਦੇ ਹੋ ਤੁਸੀਂ ਨਾਬਾਲਗ ਬੱਚੀਆਂ, ਤਿੰਨ ਨਾਬਾਲਗ ਬੱਚੀਆਂ ਤੇ ਇੱਕ ਉਹਨਾਂ ਦੀ ਮਾਂ, ਜਿਹੜੇ ਕਿ ਦੱਸਿਆ ਜਾ ਰਿਹਾ ਕਿ ਕੱਪੜਾ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ ਔਰ ਇਹਨਾਂ ਦੇ ਉੱਪਰ ਕੱਪੜਾ ਚੋਰੀ ਕਰਨ ਦੇ ਇਲਜ਼ਾਮ ਫੈਕਟਰੀ ਮਾਲਕ ਦੇ ਵੱਲੋਂ ਲਗਾਏ ਗਏ ਨੇ। ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਜੇਕਰ ਚੋਰੀ ਕੀਤੀ ਹੈ ਤਾਂ ਉਹਨਾਂ ਦੇ ਨਾਲ ਇਸ ਤਰੀਕੇ ਦਾ ਸਲੂਕ ਕੀਤਾ ਜਾਵੇ, ਇਸ ਤਰੀਕੇ ਦੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਉਹ ਕੰਮ ਕਾਨੂੰਨ ਦਾ ਹੈ, ਕਾਨੂੰਨ ਤੇ ਛੱਡ ਦਿੱਤਾ ਜਾਵੇ, ਪੁਲਿਸ ਤੇ ਛੱਡ ਦਿੱਤਾ ਜਾਵੇ। ਤੁਸੀਂ ਕੰਪਲੇਨ ਕਰ ਸਕਦੇ ਹੋ ਪੁਲਿਸ ਦੇ ਵਿੱਚ, ਥਾਣੇ ਦੇ ਵਿੱਚ ਜਾ ਕੇ ਕੰਪਲੇਨ ਕਰੋ, ਅੱਗੇ ਸਾਰਾ ਕੰਮ ਜਿਹੜਾ ਆ ਉਹ ਪੁਲਿਸ ਦਾ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ। ਹਾਲਾਂਕਿ ਹੁਣ ਇਹ ਵੀ ਵੱਡਾ ਸਵਾਲ ਹੈ, ਦੱਸਿਆ ਜਾ ਰਿਹਾ ਕਿ ਜਿਹੜੀਆਂ ਨਾਬਾਲਗ ਲੜਕੀਆਂ ਸੀ ਉਹ ਉਸੇ ਹੀ ਫੈਕਟਰੀ ਦੇ ਵਿੱਚ ਕੰਮ ਕਰਦੀਆਂ ਸੀ। ਤਾਂ ਪੁਆਇੰਟ ਨੰਬਰ ਇੱਕ ਇਹ ਕਿ ਚਾਈਲਡ ਲੇਬਰ ਜਿਹੜੀ ਕਰਾਉਣੀ ਉਹ ਕਾਨੂੰਨਨ ਤੌਰ ਤੇ ਅਪਰਾਧ ਮੰਨਿਆ ਜਾਂਦਾ ਹੈ। ਤਾਂ ਇਹ ਵੀ ਇੱਕ ਫੈਕਟਰੀ ਮਾਲਕ ਤੇ ਵੱਖਰੀ ਧਾਰਾ ਲੱਗਣੀ ਚਾਹੀਦੀ ਹੈ ਜੇਕਰ ਉਹ ਚਾਈਲਡ ਲੇਬਰ ਜਿਹੜੀ ਹੈ ਆਪਣੀ ਫੈਕਟਰੀ ਦੇ ਵਿੱਚ ਕਰਵਾ ਰਿਹਾ ਹੈ। ਔਰ ਦੂਸਰੇ ਨੰਬਰ ਤੇ ਕਿ ਉਸ ਨੂੰ ਕਿਸਨੇ ਅਧਿਕਾਰ ਦਿੱਤਾ ਹੈ ਕਿ ਕਿਸੇ ਨੂੰ ਇਸ ਕਦਰ ਜਲੀਲ ਕੀਤਾ ਜਾਵੇ ਮੂੰਹ ਕਾਲਾ ਕਰਕੇ, ਉਹ ਵੀ ਨਾਬਾਲਗ ਬੱਚੀਆਂ, ਉਹਨਾਂ ਦਾ ਤੇ ਉਹਨਾਂ ਦੀ ਮਾਂ ਦਾ ਮੂੰਹ ਕਾਲਾ ਕੀਤਾ ਗਿਆ ਤਾਂ ਪੂਰੇ ਬਾਜ਼ਾਰ ਦੇ ਵਿੱਚ ਉਹਨਾਂ ਨੂੰ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਘੁਮਾਇਆ ਗਿਆ। ਇਹ ਤਸਵੀਰਾਂ ਦੇਖ ਸਕਦੇ ਹੋ, ਤਿੰਨ ਧੀਆਂ ਜਿਹੜੀਆਂ ਨਾਬਾਲਗ ਸੀ, ਜਿਨ੍ਹਾਂ ਦੀ ਉਮਰ ਅਜੇ ਅਠਾਰਾਂ ਸਾਲ ਤੋਂ ਘੱਟ ਦੱਸੀ ਜਾ ਰਹੀ ਹੈ, ਤੇ ਉਹਨਾਂ ਦੀ ਮਾਂ, ਇੱਕ ਮਾਂ ਦੇ ਸਾਹਮਣੇ ਉਹਦੀਆਂ ਤਿੰਨ ਧੀਆਂ ਦਾ ਮੂੰਹ ਕਾਲਾ ਕੀਤਾ ਗਿਆ ਔਰ ਤਿੰਨ ਧੀਆਂ ਨਾਬਾਲਗ ਜਿਹੜੀਆਂ ਨੇ ਉਹਨਾਂ ਦੇ ਸਾਹਮਣੇ ਉਹਨਾਂ ਦੀ ਮਾਂ ਦਾ ਮੂੰਹ ਕਾਲਾ ਕੀਤਾ ਗਿਆ ਔਰ ਪੂਰੇ ਬਾਜ਼ਾਰ ਦੇ ਵਿੱਚ ਘੁਮਾਇਆ ਗਿਆ ਔਰ ਲੋਕ ਜਿਹੜੇ ਨੇ ਉਹ ਖੜ ਕੇ ਤਮਾਸ਼ਾ ਦੇਖਦੇ ਰਹੇ ਔਰ ਕਿਸੇ ਦੇ ਵੀ ਦਿਲ ਦੇ ਵਿੱਚ ਇਹ ਦਰਦ ਨਹੀਂ ਉੱਠਿਆ ਕਿ ਯਾਰ ਉਹ ਤਾਂ ਬੱਚੀਆਂ ਨਾਬਾਲਗ ਨੇ, ਕੋਈ ਗੱਲ ਨਹੀਂ, ਜਿਹੜੇ ਇਲਜ਼ਾਮ ਨੇ ਉਹ ਬਾਅਦ ਦੇ ਵਿੱਚ ਸਿੱਧ ਹੋਣਗੇ, ਪੁਲਿਸ ਦੇ ਕੋਲ ਕੰਪਲੇਨ ਕਰਵਾਈ ਜਾਵੇ, ਉਹਨਾਂ ਨੂੰ ਜੋ ਬਣਦੀ ਸਜ਼ਾ ਹੈ ਕਾਨੂੰਨੀ ਤੌਰ ਤੇ ਦਿੱਤੀ ਜਾਵੇ ਔਰ ਕਿਸੇ ਨੂੰ ਇਹ ਅਧਿਕਾਰ ਨਹੀਂ ਹੈ ਕਿ ਕਾਨੂੰਨ ਜਿਹੜਾ ਆ ਉਹ ਆਪਣੇ ਹੱਥ ਦੇ ਵਿੱਚ ਲਿਆ ਜਾਵੇ। ਉਹਨਾਂ ਨਾਬਾਲਗ ਬੱਚਿਆਂ ਨੂੰ ਇੰਨੀ ਦਰਿੰਦਗੀ, ਇੰਨੀ ਸ਼ਰਮਨਾਕ ਜਿਹੜੀ ਹਰਕਤ ਕੀਤੀ ਗਈ ਹੈ, ਇਨਸਾਨੀਅਤ ਦਾ ਮੂੰਹ ਕਾਲਾ ਕੀਤਾ ਗਿਆ ਹੈ। ਇਹ ਤਸਵੀਰ ਦੇਖ ਸਕਦੇ ਹੋ, ਛੋਟੀਆਂ-ਛੋਟੀਆਂ ਬੱਚੀਆਂ ਉਹਨਾਂ ਦੇ ਉੱਪਰ ਕੀ ਅਸਰ ਪਵੇਗਾ, ਜਿਹੜੀਆਂ ਨਾਬਾਲਗ ਬੱਚੀਆਂ ਨੇ ਉਹਨਾਂ ਤੇ ਕਿਹੋ ਜਿਹਾ ਅਸਰ ਪਵੇਗਾ ਜਦੋਂ ਆਪਣੇ ਇਲਾਕੇ ਦੇ ਵਿੱਚ ਵਿਚਰਨਗੀਆਂ, ਜਦੋਂ ਸਕੂਲ ਜਾਣਗੀਆਂ, ਜਦੋਂ ਗਲੀ ਮੁਹੱਲੇ ਬਾਹਰ ਨਿਕਲਣਗੀਆਂ ਤਾਂ ਕੀ ਉਹਨਾਂ ਤੇ ਇੰਪ੍ਰੈਸ਼ਨ ਪਵੇਗਾ, ਲੋਕ ਕੀ ਕਹਿਣਗੇ। ਹੋ ਸਕਦਾ ਹੈ ਕਿ ਕਈ ਤਰੀਕੇ ਦੀਆਂ ਨਾਬਾਲਗ ਬੱਚੀਆਂ ਸੀ, ਹੁਣ ਮਨ ਦੇ ਵਿੱਚ ਵਿਚਾਰ ਵੀ ਆਉਣ ਕਿ ਖੁਦਕੁਸ਼ੀ ਕਰ ਲਈ ਜਾਵੇ ਜਾਂ ਆਪਣੇ ਆਪ ਨੂੰ ਕਿਸੇ ਤਰੀਕੇ ਦਾ ਨੁਕਸਾਨ ਪਹੁੰਚਾਇਆ ਜਾਵੇ। ਤਾਂ ਇੱਕ ਤੌਰ ਤੇ ਇਹ ਫੈਕਟਰੀ ਦੇ ਮਾਲਕ ਦੇ ਵੱਲੋਂ ਕਾਨੂੰਨ ਜਿਹੜਾ ਆਪਣੇ ਹੱਥ ਦੇ ਵਿੱਚ ਲਿਆ ਗਿਆ ਹੈ। ਜੇਕਰ ਇਹ ਬੱਚੀਆਂ ਨਾਬਾਲਗ ਨੇ ਤਾਂ ਉਹ ਫੈਕਟਰੀ ਦੇ ਵਿੱਚ ਕੰਮ ਕਰ ਰਹੀਆਂ ਸੀ, ਇਹ ਵੀ ਲੋਕਾਂ ਦਾ ਕਹਿਣਾ ਹੈ, ਤਾਂ ਚਾਈਲਡ ਲੇਬਰ ਕਰਵਾਈ ਜਾ ਰਹੀ ਸੀ, ਇਹ ਵੀ ਸਿੱਧੇ ਤੌਰ ਤੇ ਕੇਸ ਬਣ ਜਾਂਦਾ ਹੈ। ਔਰ ਦੂਸਰੇ ਤੌਰ ਤੇ ਕਿ ਇਹ ਅਬਿਊਜ਼ ਕਰਨਾ ਕਿਸੇ ਨੂੰ ਇਸ ਕਦਰ ਇਸ ਤਰੀਕੇ ਦੇ ਨਾਲ ਕਾਨੂੰਨ ਜਿਹੜਾ ਆਪਣੇ ਹੱਥ ਦੇ ਵਿੱਚ ਲੈਣਾ ਕਿਸੇ ਨੂੰ ਵੀ ਅਧਿਕਾਰ ਨਹੀਂ ਹੈ। ਹਾਲਾਂਕਿ ਚਾਈਲਡ ਕਮਿਸ਼ਨ ਦੇ ਵੱਲੋਂ, ਮਹਿਲਾ ਕਮਿਸ਼ਨ ਦੇ ਵੱਲੋਂ ਇਸ ਦਾ ਸੂ ਮੋਟੋ ਨੋਟਿਸ ਲੈ ਲਿਆ ਔਰ ਜਲਦੀ ਕਾਰਵਾਈ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਕਿ ਫੈਕਟਰੀ ਤੱਕ ਬੰਦ ਕੀਤੀ ਜਾਵੇ, ਪਹਿਲਾਂ ਇਸ ਦੀ ਘੋਖ ਪੜਤਾਲ ਕੀਤੀ ਜਾਵੇ। ਤਾਂ ਆਪਣੀ ਰਾਏ ਇਸ ਬਾਬਤ ਜ਼ਰੂਰ ਸਾਂਝੀ ਕਰ ਦਿਓ ਕਿ ਕਿਸੇ ਨੂੰ ਇਹ ਅਧਿਕਾਰ ਹੈਗਾ ਕਿ ਇਸ ਤਰੀਕੇ ਦੇ ਨਾਲ ਕਾਨੂੰਨ ਜਿਹੜਾ ਆਪਣੇ ਹੱਥ ਦੇ ਵਿੱਚ ਲਿਆ ਜਾਵੇ ਔਰ ਕਿਸੇ ਨੂੰ ਇਸ ਕਦਰ ਜਲੀਲ ਕਰ ਦਿੱਤਾ ਜਾਵੇ। ਠੀਕ ਹੈ, ਜੇਕਰ ਚੋਰੀ ਦੇ ਇਲਜ਼ਾਮ ਨੇ, ਚੋਰੀ ਕੀਤੀ ਹੈ ਤਾਂ ਪੁਲਿਸ ਦੇ ਹਵਾਲੇ ਕਰ ਦਿਓ, ਪੁਲਿਸ ਆਪਣੀ ਕਾਰਵਾਈ ਕਰੇ ਔਰ ਜੋ ਬਣਦੀ ਸਜ਼ਾ ਹੈ ਕਾਨੂੰਨ।